ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ Jdo sulhi khan Guru Arjan Dev Ji ਨੂੰ ਮਾਰਨ ਆਇਆ। ਪ੍ਰਿਥੀ ਚੰਦ, ਜੋ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਵੱਡਾ ਪੁੱਤਰ ਸੀ ਤੇ ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਸੀ, ਗੁਰਗੱਦੀ ਨਾ ਮਿਲਣ ਕਰਕੇ ਪ੍ਰਿਥੀ ਚੰਦ ਆਪਣੇ ਛੋਟੇ ਭਰਾ ਗੁਰੂ ਅਰਜਨ ਦੇਵ ਜੀ ਦੀ ਹੱਤਿਆ ਕਰਵਾਉਣਾ ਚਾਹੁੰਦਾ ਸੀ। ਸੁਲ੍ਹੀ ਖਾਨ ਦੇ ਮਾਰੇ ਜਾਣ ਤੋਂ ਬਾਅਦ ਪ੍ਰਿਥੀ ਚੰਦ ਨੇ ਸੁਲਹੀ ਖਾਨ ਨੂੰ ਆਪਣਾ ਮਿੱਤਰ ਬਣਾ ਲਿਆ ਅਤੇ ਉਸ ਨੂੰ ਆਪਣੇ ਘਰ ਬੁਲਾ ਕੇ ਪਹਿਲਾਂ ਤਾਂ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਅਤੇ ਫਿਰ ਉਸ ਨੂੰ ਗੁਰੂ ਜੀ ਉੱਤੇ ਹਮਲਾ ਕਰਨ ਲਈ ਉਕਸਾਇਆ। ਦੂਜੇ ਪਾਸੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਹ ਸੂਚਨਾ ਉਹਨਾਂ ਦੇ ਸ਼ਰਧਾਲੂ ਸਿੱਖਾਂ ਨੇ ਤੁਰੰਤ ਪਹੁੰਚਾ ਦਿੱਤੀ ਕਿ ਆਪ ਜੀ ਉੱਪਰ ਸੁਲਹੀ ਖਾਨ ਹਮਲਾ ਕਰਨ ਵਾਲਾ ਹੈ ਤੇ ਤੁਸੀਂ ਕੋਈ ਉਪਾਅ ਸਮਾਂ ਰਹਿੰਦੇ ਹੀ ਕਰ ਲਵੋ। ਪਰ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਾਂਤ ਸੁਭਾਅ ਅਤੇ ਅਡੋਲ ਬਣੇ ਰਹੇ। ਗੁਰੂ ਜੀ ਨੂੰ ਇਸ ਹਾਲਤ ਵਿੱਚ ਦੇਖ ਕੇ ਕੁਝ ਸਿੱਖਾਂ ਨੇ ਉਹਨਾਂ ਨੂੰ ਸੁਝਾਅ ਕੀਤਾ ਕਿ ਸਾਨੂੰ ਅੰਮ੍ਰਿਤਸਰ ਨਗਰ ਨੂੰ ਤੁਰੰਤ ਕਿਤੇ ਛੱਡ ਕੇ ਬਾਹਰ ਚਲੇ ਜਾਣਾ ਚਾਹੀਦਾ ਹੈ, ਤਾਂ ਕਿ ਵੈਰੀ ਦੇ ਹੱਥ ਨਾ ਆ ਸਕੀਏ। ਕੁਝ ਸਿੱਖਾਂ ਨੇ ਗੁਰੂ ਜੀ ਨੂੰ ਸੁਝਾਅ ਦਿੱਤਾ ਕਿ ਤੁਹਾਨੂੰ ਤੁਰੰਤ ਇੱਕ ਸੇਵਕ ਸੁਲਹੀ ਖਾਨ ਦੇ ਕੋਲ ਭੇਜ ਕੇ ਉਸ ਦੇ ਨਾਲ ਕੁਝ ਲੈ ਦੇ ਕੇ ਸੁਲ੍ਹਾ ਕਰ ਲੈਣੀ ਚਾਹੀਦੀ ਹੈ ਤੇ ਕੁਝ ਸਿੱਖਾਂ ਨੇ ਸੁਝਾਅ ਦਿੱਤਾ ਕਿ ਸਾਨੂੰ ਵੈਰੀ ਦਾ ਸਾਹਮਣਾ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਈ ਜਾਣਿਆਂ ਨੇ ਆਪਣੇ ਅਲੱਗ-ਅਲੱਗ ਸੁਝਾਅ ਦੇ ਕੇ ਗੁਰੂ ਜੀ ਨੂੰ ਅਗਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਭਾਂਤ-ਭਾਂਤ ਦੇ ਵਿਚਾਰ ਸੁਣਨ ਤੋਂ ਬਾਅਦ ਵੀ ਅਡੋਲ ਰਹੇ ਅਤੇ ਸ਼ਾਂਤ ਚਿੱਤ ਹੋ ਕੇ ਵਾਹਿਗੁਰੂ ਜੀ ਦੀ ਬੰਦਗੀ ਵਿੱਚ ਲੀਨ ਰਹੇ। ਜਦੋਂ ਗੁਰੂ ਜੀ ਨੇ ਕੁਝ ਲੋਕਾਂ ਨੂੰ ਚਿੰਤਾ ਵਿੱਚ ਦੇਖਿਆ ਤਾਂ ਉਹਨਾਂ ਨੇ ਸਾਰਿਆਂ ਨੂੰ ਸਮਝਾਇਆ ਕਿ ਸਾਨੂੰ ਸਿਰਫ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਨਿਰਦੋਸ਼ ਹਾਂ ਤੇ ਸਰਬ ਸ਼ਕਤੀਮਾਨ ਪਰਮਾਤਮਾ ਸਾਡੀ ਸੁਰੱਖਿਆ ਆਪ ਹੀ ਕਰਨਗੇ। ਹੇਹਰਾਂ ਪਿੰਡ ਵਿੱਚ ਪ੍ਰਿਥੀ ਚੰਦ ਨੇ ਆਪਣੇ ਦੁਆਰਾ ਬਣਾਏ ਗਏ ਸਰੋਵਰ ਕੇਂਦਰ ਵਿੱਚ ਭਵਨ ਬਣਾਉਣ ਲਈ ਇੱਟਾਂ ਦਾ ਭੱਠਾ ਲਗਾਇਆ ਹੋਇਆ ਸੀ ਅਤੇ ਜਿਸ ਕਰਕੇ ਇੱਟਾਂ ਪੱਕ ਰਹੀਆਂ ਸਨ। ਤੇ ਪ੍ਰਿਥੀ ਚੰਦ ਦੇ ਮਨ ਵਿੱਚ ਆਇਆ ਕਿ ਮੈਂ ਆਪਣੇ ਮਹਿਮਾਨ ਨੂੰ ਪਿੰਡ ਦੀ ਸੈਰ ਕਰਵਾ ਦੇਵਾਂ ਤੇ ਨਾਲੇ ਦਿਖਾਵਾਂ ਕਿ ਮੈਂ ਨਗਰ ਵਿੱਚ ਕਿਹੜੇ-ਕਿਹੜੇ ਵਿਕਾਸ ਕਾਰਜ ਕਰਵਾ ਰਿਹਾ ਹਾਂ।
ਅਤੇ ਉਹ sulhi khan ਨੂੰ ਆਪਣੇ ਇੱਟਾਂ ਦੇ ਭੱਠੇ ਕੋਲ ਲੈ ਆਇਆ। ਉਸ ਸਮੇਂ sulhi khan ਫੌਜੀ ਪੋਸ਼ਾਕ ਵਿੱਚ ਘੋੜੇ ਉੱਤੇ ਸਵਾਰ ਸੀ ਤੇ ਉਹ ਏੜੀ ਲਗਾ ਕੇ ਘੋੜੇ ਨੂੰ ਇੱਟਾਂ ਦੇ ਆਵੇ ਉੱਤੇ ਚੜ੍ਹਾ ਲੈ ਗਿਆ। ਆਵਾ ਅੰਦਰ ਤੋਂ ਬਹੁਤ ਜ਼ਿਆਦਾ ਗਰਮ ਸੀ। ਜਿਵੇਂ ਹੀ ਘੋੜੇ ਦੇ ਪੈਰ ਗਰਮ ਅੱਗ ਵਿੱਚ ਜਲੇ ਤਾਂ ਘੋੜਾ ਬੇਬਸ ਹੋ ਕੇ ਇੱਧਰ-ਉੱਧਰ ਭੱਜਣ ਲੱਗਾ, ਜਿਸ ਦੇ ਨਾਲ ਕੁਝ ਇੱਟਾਂ ਖਿਸਕ ਗਈਆਂ ਅਤੇ ਘੋੜਾ ਸੰਤੁਲਨ ਖੋ ਬੈਠਾ। ਘੋੜੇ ਦੇ ਸੰਤੁਲਨ ਖੋਹਣ ਕਰਕੇ sulhi khan ਦੇ ਕੋਲੋਂ ਘੋੜੇ ਦੀ ਲਗਾਮ ਛੁੱਟ ਗਈ ਅਤੇ ਉਹ ਵੇਖਦੇ ਹੀ ਵੇਖਦੇ ਹੇਠਾਂ ਤੇਜ਼ ਬਲਦੀ ਅੱਗ ਵਿੱਚ ਜਾ ਡਿੱਗਿਆ। ਅੱਗ ਬਹੁਤ ਤੇਜ਼ ਸੀ ਅਤੇ ਪਲ ਭਰ ਵਿੱਚ ਹੀ sulhi khan ਰਾਖ ਦਾ ਢੇਰ ਬਣ ਗਿਆ। ਇਸ ਪ੍ਰਕਾਰ ਪ੍ਰਿਥੀ ਚੰਦ ਦੀ ਇਹ ਕੋਸ਼ਿਸ਼ ਵੀ ਪੂਰੀ ਤਰ੍ਹਾਂ ਅਸਫਲ ਹੋ ਗਈ। ਜਲਦੀ ਹੀ ਇਹ ਸੂਚਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਕੋਲ ਪਹੁੰਚ ਗਈ ਕਿ sulhi khan ਮਾਰਿਆ ਗਿਆ ਤੇ ਉਸੇ ਪਲ ਗੁਰੂ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਅਤੇ ਸੰਗਤ ਨੂੰ ਦੱਸਿਆ ਕਿ ਨਿਰਦੋਸ਼ਾਂ ਨੂੰ ਹਮੇਸ਼ਾ ਇੱਕ ਪਰਮਾਤਮਾ ਦਾ ਹੀ ਸਹਾਰਾ ਹੁੰਦਾ ਹੈ। ਜੇਕਰ ਅਸੀਂ ਪ੍ਰਭੂ ਉੱਪਰ ਪੂਰਾ ਭਰੋਸਾ ਰੱਖੀਏ ਤਾਂ ਉਹ ਸਾਡੀ ਆਪ ਹੀ ਰੱਖਿਆ ਕਰਦੇ ਹਨ। ਜਦੋਂ ਉਹ ਅਕਾਲ ਪੁਰਖ ਸਾਡੇ ਨਾਲ ਹੈ ਤਾਂ ਕੋਈ ਵੀ ਵੱਡੇ ਤੋਂ ਵੱਡਾ ਵੈਰੀ ਵੀ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਗੁਰੂ ਪਿਆਰਿਓ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜਾ ਵੀ ਮਨੁੱਖ ਵਾਹਿਗੁਰੂ ਜੀ ਦੇ ਭਗਤਾਂ ਦਾ ਜਾਂ ਪਰਮਾਤਮਾ ਦਾ ਬੁਰਾ ਕਰਨ ਦੀ ਸੋਚਦਾ ਹੈ, ਬੁਰਾ ਕਰਨ ਵਾਲਿਆਂ ਦਾ ਆਪ ਵੀ ਬੁਰਾ ਹੀ ਹੁੰਦਾ ਹੈ। ਪਰਮਾਤਮਾ ਉਸ ਮਨੁੱਖ ਨਾਲ ਆਪ ਹੀ ਨਜਿੱਠਦਾ ਹੈ ਤੇ ਇੱਕ ਨਾ ਇੱਕ ਦਿਨ ਉਹ ਮਨੁੱਖ ਪੂਰੀ ਤਰ੍ਹਾਂ ਬਰਬਾਦ ਤੇ ਤਬਾਹ ਹੋ ਜਾਂਦਾ ਹੈ। ਉਹ ਮਨੁੱਖ ਨਾ ਤਾਂ ਲੋਕ ਵਿੱਚ ਸੁਖੀ ਰਹਿੰਦਾ ਹੈ ਅਤੇ ਨਾ ਹੀ ਪਰਲੋਕ ਵਿੱਚ ਸੁਖੀ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।